ਹਾਂਜੀ, ਸਵਾਗਤ ਹੈ ਜੀ ਤੁਹਾਡਾ ਆਪਣੇ ਫੇਸਬੁੱਕ ਤੇ YouTube channel ਤੇ। ਜਿਹੜੇ ਭਰਾ ਆਪਣੇ ਚੈਨਲ ਤੇ ਨਵੇਂ ਆਏ ਆ, ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਘੰਟੀ ਵਾਲਾ ਬਟਨ ਆਲ ਤੇ ਸੈੱਟ ਕਰ ਲਓ। ਜਿਹੜੇ ਵੀਰ ਭਰਾ ਨੇ ਮੇਰੇ ਤੋਂ ਵੀਡੀਓ ਬਣਾਉਣੀ ਹੋਵੇ ਤਾਂ ਮੇਰੇ ਦਿੱਤੇ ਹੋਏ ਨੰਬਰਾਂ ਤੇ ਸੰਪਰਕ ਕਰ ਸਕਦਾ। ਮੇਰਾ ਨੰਬਰ 62807 79197। ਅੱਜ ਦੀ ਵੀਡੀਓ ਲੈ ਕੇ ਆਏ ਆਪਾਂ ਪਿੰਡ ਭਗਤਾ ਭਾਈ ਕਾ, ਜ਼ਿਲ੍ਹਾ ਬਠਿੰਡਾ ਤੇ ਤਹਿਸੀਲ ਨੂੰ ਰਾਮਪੁਰਾ ਫੂਲ ਪੈਂਦੀ ਹੈ। ਬਹੁਤ ਸੋਹਣੀ ਤੁਹਾਡੇ ਵਾਸਤੇ ਗਾਂ ਲੈ ਕੇ ਆਏ, ਗੱਭਣ ਸੂਣ ਦੇ ਤਿਆਰ ਹੈ। ਜਦੋਂ ਨੂੰ ਵੀਡੀਓ ਆਪਣੀ ਅਪਲੋਡ ਹੋਣੀ ਹੈ, ਉਦੋਂ ਨੂੰ 100% ਵੈੜ ਸੂ ਪਊਗੀ। ਬਾਕੀ ਡਿਟੇਲ ਸਾਰੀ ਗਾਂ ਪ੍ਰਤੀ ਲੈਂਦੇ ਆ ਬਾਈ ਤੋਂ। ਆਜੋ ਕਰਾਉਂਦੇ ਤੁਹਾਡੀ ਗੱਲਬਾਤ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਬਾਈ ਜੀ, ਹੋਰ ਠੀਕ ਠਾਕ ਜੀ?
ਵਧੀਆ ਵਧੀਆ ਬੇਅੰਤ ਬਾਈ।
ਬਾਈ, ਆਪਣਾ ਐਡਰੈਸ ਦੱਸੋ ਜੀ।
ਬਾਈ, ਨਾਂ ਸੁਭਾਸ਼ ਆ, ਪਿੰਡ ਭਗਤਾ ਭਾਈ ਕਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਆਪ ਨੂੰ ਰਾਮਪੁਰਾ ਫੂਲ।
ਠੀਕ ਹੈ ਜੀ। ਤੇ ਬਾਈ, ਆਪਾਂ ਪਰਸੋਂ ਕਾ ਵੀਡੀਓ ਪਾਈ ਸੀ ਤੇ ਕਿਵੇਂ ਰਿਹਾ ਰਿਸਪੌਂਸ?
ਬਾਈ, ਚਾਰ ਗਾਈਆਂ ਦੀ ਵੀਡੀਓ ਪਾਈ ਸੀ ਆਪਾਂ।
ਹਾਂਜੀ।
ਦੋ ਵਿਕ ਗਈਆਂ ਸੀ।
ਠੀਕ ਹੈ ਜੀ।
ਤੇ ਦੋ ਰਹਿ ਗਈਆਂ ਸੀ।
ਠੀਕ ਹੈ ਜੀ, ਠੀਕ ਹੈ। ਚਲੋ ਵਿਕੀ ਜਾਣੇ ਆ ਬਾਈ। ਤੇ ਬਾਈ, ਇਹ ਗਾਂ ਦੀ ਡਿਟੇਲ ਦੱਸੋ ਯਾਰ ਸ਼ਹਿਰ ਦੀ।
ਬਾਈ, ਦੂਜਾ ਸੂਆ ਵੈੜ ਆ।
ਹਾਂਜੀ।
ਮੈਂ ਤਾਂ ਪਹਿਲਾਂ ਉੱਤੋਂ ਮਾੜੀ ਲਾ ਕੇ ਵੀ ਦਿਖਾ ਦੇ, ਅਗਲਾ ਕਹਿੰਦਾ ਪਤਾ ਤੇ ਆ ਪਤਾ ਨਹੀਂ ਸ਼ੌਂਕ ਦੇ ਮਾਰਿਆਂ ਨੇ ਪਾਈ ਆ।
ਹਾਂ ਸਰ, ਨਹੀਂ ਨਹੀਂ, ਸਹੀ ਗੱਲ ਆ ਬਾਈ। ਨਹੀਂ ਨਹੀਂ, ਬਹੁਤ ਵਧੀਆ ਬਾਈ, ਸਹੀ ਗੱਲ ਆ, ਸਹੀ ਆ, ਤਾਂ ਤੁਸੀਂ ਓਕੇ ਆ। ਕੋਈ ਸਾਰੇ ਅੰਗ ਪੈਰ ਠੀਕ ਆ।
ਨਹੀਂ ਕੋਈ, ਹਾਂ। ਸਾਰੀ ਇੱਕੋ ਜੀ ਪਈ ਆ।
ਸਹੀ ਹੈ ਜੀ, ਸਹੀ ਆ। ਤੇ ਕੀ ਦੁੱਧ ਦਾ ਰਿਕਾਰਡ ਆ ਜੀ ਇਹਦਾ, ਸੂਆ ਕਿਹੜਾ?
ਮੈਂ ਤਾਂ ਦੂਜਾ ਸੂਆ ਬਾਈ ਇਹ।
ਹਾਂਜੀ।
ਤੇ ਮਾਲਕਾਂ ਨੇ ਇਹਦਾ 20 ਕਿਲੋ ਪਲੂਣ ਦਾ ਚੋਇਆ।
ਠੀਕ ਹੈ ਜੀ।
ਠੀਕ ਆ, ਐਤਕੀ 24-25 ਕਿਲੋ ਦੀ ਆਸ ਹੈਗੀ ਆ, ਬਾਕੀ ਦੇ ਵੀ ਦਊਗੀ।
ਦੇਊਗੀ ਜੀ, ਦੁੱਧ ਦੇ ਦੂਗੀ। ਤੇ ਖੋਲ ਕੇ ਆਪਾਂ ਇਹਦਾ ਤੋਰਾ ਤਾਰਾ ਵਿਖਾ ਕੇ ਦੇਖੋ ਜੀ, ਐਰ ਸ਼ਹਿਰ ਬਰੀਡ ਦੇ ਵਿੱਚ ਪੈਂਦੀ ਵੈੜ। ਬਾਕੀ ਲੇਵੇ ਦੀ ਕੁਆਲਿਟੀ ਦੇਖੋ, ਇਹ ਕੱਲਾ ਕੱਲਾ ਥਣ ਹੈ, ਸੋਹਣਾ ਵਿੱਥੀ ਤੇ ਲੱਗਿਆ ਵਾ, ਨਾੜਾਂ ਨੂੜਾਂ ਬਹੁਤ ਆ ਲੇਵੇ ਤੇ। ਤੁਹਾਨੂੰ ਦੋਨੇ ਪਾਸੇ ਦਾ ਲੇਵਾ ਚੈੱਕ ਕਰਾਉਨੇ ਆ। ਬਾਕੀ ਤੋਰਾ ਤਾਰਾ ਦੇਖੋ, ਬਹੁਤ ਸੋਹਣਾ, ਲੇਵੇ ਦੀ ਕੁਆਲਿਟੀ ਬਹੁਤ ਵਧੀਆ, ਕੱਲਾ ਕੱਲਾ ਥਣ ਪੀੜ੍ਹੀ ਦੇ ਪਾਵਿਆਂ ਵਰਗਾ ਬਿਰਲ ਤੇ ਸੋਹਣਾ ਲੱਗਿਆ ਵਾ। ਬਾਕੀ ਲੇਵੇ ਤੇ ਨਾੜਾਂ ਨੂੜਾਂ ਦੇਖੋ, ਕਰੋ ਚੈੱਕ, ਬਹੁਤ ਸੋਹਣੀਆਂ ਨਾੜਾਂ ਨਾਲ ਲੇਵਾ ਭਰਿਆ ਪਿਆ ਐਨ ਬਰੀਕ ਨਾਲ। ਮੋੜ ਲਿਆਓ ਜੀ। ਤੋਰਾ ਤਾਰਾ ਬਹੁਤ ਸੋਹਣਾ, ਵੈੜ ਦੀ ਬੂਥੀ ਬਾਥੀ ਦੇਖੋ, ਛੋਟਾ ਮੂੰਹ ਹੈ, ਨਿੱਕਾ ਕੰਨ ਹੈ, ਗੋਲ। ਬਾਕੀ ਸੀਲ ਸਾਊ ਆ ਬਾਈ ਕਹਿੰਦਾ, ਲੈ ਗਲੀ 'ਚ ਖਲਿਆਰ ਲਈ, ਕੋਈ ਇਹੋ ਜਿਹਾ ਕੋਈ ਗੱਲਬਾਤ ਨਹੀਂ, ਜਮਾਂ ਸੀਲ ਸਾਊ ਵੈੜ। ਲੈ ਜਿਵੇਂ ਮਰਜ਼ੀ ਹੱਥ ਮਾਰੀ ਚੱਲੋ, ਗਲੀ ਦੇ ਵਿਚਾਲੇ ਖਲਿਆਰ ਕੇ ਬਾਈ ਹੱਥ ਉੱਤੇ ਮਾਰੀ ਜਾਂਦਾ, ਭੋਰਾ ਵੀ ਵੈੜ ਪੈਰ ਨਹੀਂ ਪੱਟਦੀ।
ਪੈਰੀ ਘਾਟ ਲੇਵਾ ਬੇਅੰਤ।
ਬਾਕੀ ਹਜੇ ਬਾਈ ਸੂੰਦੇ ਸੂੰਦੇ ਨੇ ਇਹਨੇ ਲੇਵਾ ਹੋਰ ਵੀ ਕੁਆਲਿਟੀ 'ਚ ਕੱਢਣਾ ਵੈੜ ਨੇ, ਨਿਖਰਨਾ। ਤੇ ਬਹੁਤ ਸੋਹਣੀ ਲੇਵੇ ਦੀ ਕੁਆਲਿਟੀ ਵੈੜ ਦੀ, ਕੱਲਾ ਕੱਲਾ ਥਣ ਆ, ਬਰੀਕ ਨਾੜਾਂ ਲੇਵੇ ਦੇ ਉੱਤੇ। ਬਾਕੀ ਦੁੱਧ ਵਾਲਾ ਅੰਗ ਆ ਬਾਈ ਇਹ, ਤੁਹਾਡੇ ਹਿਸਾਬ ਨਾਲ ਕਿੰਨਾ ਦੁੱਧ ਪਾ ਦੂ ਬਾਈ?
ਬੰਦ 25 ਕਿਲੋ ਵੀ ਪਾ ਸਕਦੀ ਹੈ, ਬਾਕੀ ਅਗਲੇ ਦੀ ਸੇਵਾ ਸਹੀ।
ਸਹੀ ਗੱਲ ਆ ਜੀ। ਬਾਕੀ ਦੁੱਧ ਹੁੰਦਾ ਮਿੱਤਰੋ ਸੇਵਾ ਦਾ, ਤੇ ਜਿਹੜਾ ਕੋਈ ਵੀਰ ਭਰਾ ਸੇਵਾ ਵੱਧ ਕਰ ਲੂ, 2 ਕਿਲੋ ਵੱਧ ਵੀ ਕੱਢ ਲੂ। ਤੇ ਜੇ ਸੇਵਾ ਨਾ ਹੋਈ ਫਿਰ ਬਾਈ 20 ਕਿਲੋ ਤੋਂ ਉੱਤੇ ਉੱਤੇ ਤਾਂ ਫਿਰ ਵੀ ਦੁੱਧ ਵੈੜ ਨੇ ਆਰਾਮ ਨਾਲ ਹੀ ਪਾ ਦੇਣਾ।
24-25 ਕਿਲੋ ਦੀ ਆਸ ਆ ਵੈੜ ਦੀ। ਲੇਵਾ ਗਵਾਹੀ ਭਰਦਾ ਵੈੜ ਦਾ, ਬਹੁਤ ਸੋਹਣਾ ਲੇਵਾ, ਕੱਲਾ ਕੱਲਾ ਥਣ ਸੋਹਣਾ ਬਿੱਥੀ ਤੇ, ਬਾਕੀ ਅੰਗ ਪੈਰ ਸੋਹਣੇ ਆ, ਚੰਗੀ ਆ, ਦਰਮਿਆਨੇ ਹਾਈਟ ਦੀ ਆ ਤੇ ਘਰੇ ਰੱਖਣ ਵਾਲੀ ਵੈੜ ਆ।
ਬਾਕੀ ਆਪਦੀ ਸਮਝ ਨਾਲ ਲੈ ਕੇ ਜਾਵੇ ਬੇਅੰਤ ਜਿਹਨੇ ਲੈ ਕੇ ਜਾਣੀ ਆ, ਹਨਾ। ਹਾਂ, ਘਰੇ ਖੜੀ ਆ ਦੱਸੂਗੀ ਵੀ ਚੀਜ਼ ਖੜੀ ਆ।
ਹਾਂ, ਸੀਲ ਸਲਾਗਾ ਵਧੀਆ, ਖਾਣ ਪੀਣ ਨੂੰ ਬਾਈ ਪੂਰੀ ਚਾਰੂ ਆ।
ਹਾਂ, ਪੂਰੀ ਚਾਰੂ ਆ ਬੇਅੰਤ, ਹੋ ਜਾ ਗੱਲ ਨਹੀਂ ਭਾਵੇਂ।
ਤੇ ਬਾਈ ਫਿਰ ਆਪਾਂ ਇਹਦੀ ਕੀ ਡਿਮਾਂਡ ਕਰਦੇ ਆ ਜੀ?
ਮੁੱਲ ਫੋਨ ਤੇ ਕਰਾਂਗੇ ਬੇਅੰਤ ਦਾ।
ਠੀਕ ਹੈ ਜੀ, ਮੁੱਲ ਬਾਈ ਕਹਿੰਦਾ ਫੋਨ ਤੇ ਕਰਾਂਗੇ।
ਹਾਂ, ਕੋਈ ਵੀ ਕਿਸੇ ਨਾਲ ਸੌਦਾ ਹੋ ਗਿਆ, ਆਪਣੇ ਚੈਨਲ ਤੇ ਦੇਖ ਕੇ ਵੀਡੀਓ ਆ, 50 ਕਿਲੋ ਮੁਫਤ ਛੱਡ ਕੇ ਆਓ, 50 ਕਿਲੋਮੀਟਰ।
ਆਪਣਾ ਨੰਬਰ ਦੱਸੋ। ਨੰਬਰ। ਹਾਂਜੀ, ਠੀਕ ਹੈ ਜੀ, ਠੀਕ ਹੈ। 50 ਬਾਈ ਨੇ ਆਫਰ ਕੀਤਾ ਲੋਹੜੀ ਦਾ ਕਰਕੇ ਵੀ 50 ਕਿਲੋਮੀਟਰ ਦਾ ਕਿਰਾਇਆ ਫ੍ਰੀ ਹੈ।
ਬਸ ਆਫਰ ਆਏ ਫ੍ਰੀ ਆ, ਜਿੱਥੇ ਮਰਜ਼ੀ ਕੋਈ 50 ਕਿਲੋਮੀਟਰ 51 ਦਾ ਉੱਤੇ ਕਿਰਾਇਆ ਲੱਗੂਗਾ।
ਹਾਂ, ਠੀਕ ਹੈ ਜੀ, ਠੀਕ ਠੀਕ ਹੈ, ਧੰਨਵਾਦ ਵੀਰੇ ਤੇਰਾ।
ਠੀਕ ਆ, 50 ਕਿਲੋਮੀਟਰ ਫ੍ਰੀ ਛੱਡ ਕੇ ਆਉ।
ਤੇ ਬਾਈ ਆਪਣਾ ਨੰਬਰ ਬੋਲਿਓ।
81960 15435, 15435।
81960 15435।
ਹਾਂ।
ਠੀਕ ਹੈ ਜੀ, ਧੰਨਵਾਦ ਜੀ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ।